ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸਵਾਗਤ ਹੈ, Sony Motivational ਚੈਨਲ ਤੇ। ਆਪਾਂ ਹੁਣ ਬਣਾਉਣ ਲੱਗੇ, ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਕੋਈ ਵੀ ਵੱਡਾ ਕੰਮ ਕਿਸੇ ਦਾ ਫਸ ਚੁੱਕਿਆ ਹੈ, ਜਿੰਨਾ ਮਰਜ਼ੀ ਵੱਡਾ ਤਾਕਤਵਰ ਬੰਦਾ ਹੋਵੇ, ਮੁਸੀਬਤਾਂ ਨੇ ਘੇਰ ਲਿਆ ਤੁਹਾਨੂੰ ਨਾ, ਤੁਹਾਡਾ ਕੰਮ ਸਿਰੇ ਨਹੀਂ ਚੜ੍ਹਨ ਦਿੰਦਾ, ਤੁਹਾਡਾ ਕੋਈ ਵੀ ਕੰਮ ਫਸਿਆ ਹੋਇਆ ਹੋਣ ਨਹੀਂ ਦਿੰਦਾ ਗਾ, ਉਹਦੇ ਲਈ ਇੱਕ ਸ਼ਬਦ ਆ। ਇਹ ਸ਼ਬਦ ਤੁਸੀਂ ਇੱਕ ਵਾਰ ਪੜ੍ਹ ਕੇ ਅਰਦਾਸ ਕਰਨੀ ਹੈ ਵਾਹਿਗੁਰੂ ਅੱਗੇ, ਤੁਹਾਡਾ ਫਸਿਆ ਕੰਮ ਉਹਦੇ ਨਿਕਲ ਜਾਊਗਾ, ਤੁਹਾਨੂੰ ਉਹਦੀ ਖੁਸ਼ਖਬਰੀ ਮਿਲ ਜੂਗੀ। ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ, ਸੱਚੇ ਮਨ ਨਾਲ ਕਿਰਪਾ ਕਰਨੀ ਆ, ਵਾਹਿਗੁਰੂ ਤੁਹਾਡਾ ਸਾਰੇ ਤੁਹਾਡੇ ਤੇ ਕਿਰਪਾ ਕਰਨਗੇ। ਇਹ ਸ਼ਬਦ ਤੇ ਆਪਾਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ, ਸ਼ਬਦ ਸ਼ੁਰੂ ਕਰਦੇ ਹਾਂ। ਗਉੜੀ ਮਹੱਲਾ ਪੰਜਵਾਂ। ਰਾਖ ਲਿਆ ਗੁਰ ਪੂਰੇ ਆਪ, ਮਨਮੁਖ ਕਿਉ ਲਾਗੋ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵਤ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੇ ਵਸਾਏ, ਦੁਖ ਦੁਸ਼ਮਨ ਤੇਰੀ ਹਤੇ ਬਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲ ਜੀਅ ਭਾਈ। ਗੁਰ ਪੂਰੇ ਜਬ ਕਿਰਪਾ ਕਰੀ, ਭਣਤ ਨਾਨਕ ਮੇਰੀ ਪੂਰੀ ਪਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਦਾ ਜਾਪ ਕਰਕੇ ਤੁਸੀਂ ਅਰਦਾਸ ਕਰਨੀ ਹੈ ਤੇ ਤੁਹਾਡੇ ਰੁਕੇ ਕੰਮ ਉਦੋਂ ਹੀ ਬਣ ਜਾਣਗੇ। ਜੋ ਕਿ ਕੰਮ ਫਸਿਆ, ਤੁਹਾਡਾ ਕੰਮ ਤਾਕਤਵਰ ਬੰਦਾ ਨਹੀਂ ਹੋਣ ਦਿੰਦਾ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ, ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰੋ, ਮੇਰਾ ਫਸਿਆ ਕੰਮ ਕੱਢੋ, ਮੈਂ ਕਿਸੇ ਜੋਗਰਾ ਨਹੀਂ, ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ, ਤੁਸੀਂ ਵਾਹਿਗੁਰੂ ਵੀ ਮੇਰੇ ਤੇ ਮਿਹਰ ਕਰਨੀ ਹੈ, ਮੇਰੇ ਫਸੇ ਹੋਏ ਕੰਮ ਨੂੰ ਤੁਸੀਂ ਰੁਕਾਵਟ ਨੂੰ ਜਿਹੜੀ ਆਉਂਦੀ ਹੈ, ਇਹ ਰੁਕਾਵਟ ਤੁਸੀਂ ਕੱਢਣੀ ਆ। ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰਨਗੇ। ਤੁਸੀਂ ਇਸ ਸ਼ਬਦ ਦਾ ਜਾਪ ਇੱਕ ਵਾਰੀ ਕਰਕੇ ਸੱਚੇ ਮਨ ਨਾਲ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ, ਵਾਹਿਗੁਰੂ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।